ਨੌਜਵਾਨ ਤੇ ਜਿਹੜੀ ਹਮਲਾ ਹੋਇਆ ਸੀਗਾ, ਉਹਦੇ ਰਿਗਾਰਡਿੰਗ ਕੋਈ ਨਵੀਂ ਇਨਪੁਟ ਕੋਈ ਮਿਲੀ ਹੈ ਜੀ?
ਹਾਂ, ਮੈਂ ਤੁਹਾਨੂੰ ਡਿਟੇਲ 'ਚ ਦੱਸਣਾ ਚਾਹੁੰਦਾ। ਕੱਲ੍ਹ ਜਿਹੜੀ ਸਤਾਰਾਂ ਤਰੀਕ ਦੀ ਗੱਲ ਆ, ਬੈਂਸਾਂ ਅੱਡੇ ਦੇ ਵਿੱਚ ਅ, ਧਰਮਵੀਰ ਅ, ਹੈਗਾ ਮੁੰਡਾ ਪ- ਪੁੱਤਰ ਭਜਨ ਲਾਲ, ਵਾਸੀ ਕਰਤਾਰਪੁਰ। ਇਹਦੀ ਜਿਹੜੀ ਕੁਛ ਨਾਮਲੂਮ ਵਿਅਕਤੀਆਂ ਵੱਲੋਂ ਕਿਡਨੈਪਿੰਗ ਕੀਤੀ ਗਈ ਸੀ। ਇਹਦੀ ਇੱਕ ਇੱਕ ਤਾਂ ਇੱਥੇ ਇਮੀਡੀਏਟ ਇਤਲਾਹ ਥਾਣੇ ਵੀ ਆਏਗੀ, ਪਰ ਇਹਨਾਂ 'ਚੋਂ ਕਿਸੇ ਵਿਅਕਤੀ ਨੇ ਜਿਹੜੀ ਹੈ ਇਹਦੀ ਇੱਕ ਸੌ ਬਾਰਾਂ 'ਤੇ ਹੈਲਪਲਾਈਨ 'ਤੇ ਵੀ ਇੱਕਦਮ ਇਤਲਾਹ ਦਿੱਤੀ ਗਈ ਸੀ। ਉਹ ਇੱਕਦਮ ਜਿਹੜੀ ਸਾਡੀ ਉਦੋਂ ਉੱਥੇ ਇਤਲਾਹ ਮਿਲਣ ਕਰਕੇ ਪੁਲਿਸ ਪਾਰਟੀਆਂ ਮੁਸਤੈਦ ਹੋਈਆਂ ਅਤੇ ਅੱਗੇ ਜਿਹੜਾ ਅਵਿਆਣਾ ਸਾਈਡ ਦੇ ਉੱਤੇ ਜਦੋਂ ਜਿੱਧਰ ਨੂੰ ਮੁਲਜ਼ਮ ਭੱਜ ਰਹੇ ਸੀਗੇ, ਉੱਥੇ ਨਾਕਾਬੰਦੀ ਕੀਤੀ ਗਈ। ਚੌਂਕੀ ਇੰਚਾਰਜ ਗੁਰਵਿੰਦਰ ਸਿੰਘ ਹਰੀਪੁਰ ਵਾਲੇ ਉੱਥੇ ਪਹੁੰਚੇ। ਪਬਲਿਕ ਦੀ ਮਦਦ ਨਾਲ, ਪਬਲਿਕ ਦੇ ਸਹਿਯੋਗ ਨਾਲ ਉੱਥੇ ਉਹ ਜਦੋਂ ਕਾਰ ਰਾਊਂਡ ਅਪ ਕੀਤੀ ਗਈ ਅਤੇ ਬੰਦੇ ਉਤਰ ਕੇ ਕਾਰ 'ਚੋਂ ਭੱਜਣ ਲੱਗੇ। ਇੱਕ ਵਿਅਕਤੀ ਜਿਹੜਾ ਉੱਥੇ ਓਂਕਾਰ ਸਿੰਘ ਨਾਂ ਦਾ ਮੌਕੇ ਤੋਂ ਜਿਹੜਾ ਪਬਲਿਕ ਦੀ ਹੈਲਪ ਨਾਲ ਫੜਿਆ ਗਿਆ ਅਤੇ ਉਹ ਗੱਡੀ ਛੱਡ ਕੇ ਦੋ ਵਿਅਕਤੀ ਭੱਜ ਗਏ ਸੀ। ਇੱਕ ਵਿਅਕਤੀ ਕੱਲ੍ਹ ਫੜਿਆ ਗਿਆ ਅਤੇ ਧਰਮਵੀਰ ਦੇ ਬਿਆਨ ਦੇ ਉੱਤੇ ਕੱਲ੍ਹ ਕਿਡਨੈਪਿੰਗ ਦੀ ਅਤੇ attempt to murder the F I R ਦਰਜ ਕੀਤੀ ਗਈ ਸੀ। ਉਸ ਦੇ ਵਿੱਚ ਅੱਜ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ, ਉਹਦੇ ਨਾਲ ਦਾ ਕੋ ਅਕਿਊਜ਼ਡ ਹੈ ਗੁਰਵਿੰਦਰ ਸਿੰਘ ਕੰਨੂ, ਇਹ ਹੈ ਪੁੱਤਰ ਰਾਮ ਕੁਮਾਰ, ਵਾਸੀ ਪਿੰਡ ਕਾਨਪੁਰ ਖੂਹੀ। ਇਹਨੂੰ ਅੱਜ ਅ, ਚੌਂਕੀ ਇੰਚਾਰਜ ਹਰੀਪੁਰ ਐਸ I Gurvinder Singh ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਦੀ ਕਸਟਡੀ ਦੇ ਵਿੱਚੋਂ ਇਹਦੇ ਦੌਰਾਨੇ ਜਿਹੜੀ ਇਹਦੀ ਗ੍ਰਿਫਤਾਰੀ ਹੈ, ਇੱਕ ਦੇਸੀ ਪਿਸਤੌਲ ਜੇ ਤੇ ਦੋ ਕਾਰਤੂਸ ਬਾਰਾਂ ਜਿੰਦਾ ਜਿਹੜੇ ਇਹ ਬਰਾਮਦ ਹੋਏ ਨੇ। ਤੀਜਾ ਮੁ- ਮੁਲਜ਼ਮ ਜਿਹੜਾ ਹੈ, ਉਹਦੀ ਅਜੇ ਭਾਲ ਜਾਰੀ ਹੈ। ਇਹ ਦੋਨੋਂ ਸਾਡੀ ਕਸਟਡੀ 'ਚ ਨੇ। ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ।
ਦੋਨਾਂ ਨੂੰ ਇੱਕੋ ਦਿਨ ਦਾ ਨਿਕਾਲ, ਅੱਜ ਹੀ ਦੋਨੋਂ ਪੇਸ਼ ਕੀਤੇ ਜੀ?
ਇਹ ਜਿਹੜੇ ਆ, ਜਿਹੜਾ ਅੱਜ ਅਰੈਸਟ ਕੀਤਾ, ਇਹਨੂੰ ਕੱਲ੍ਹ ਨੂੰ ਪੇਸ਼ ਕਰਾਂਗੇ।
ਇਹਨੂੰ ਕੱਲ੍ਹ ਨੂੰ ਪੇਸ਼ ਕਰ, ਕੱਲ੍ਹ ਵਾਲੇ ਨੂੰ ਪੇਸ਼ ਕਰ ਲਿਆ।
ਕੱਲ੍ਹ, ਹਾਂਜੀ, ਕੱਲ੍ਹ, ਹਾਂ, ਕੱਲ੍ਹ ਵਾਲੇ ਦਾ ਅੱਜ ਕੀਤਾ ਗਿਆ, ਇਹਨੂੰ ਕੱਲ੍ਹ ਨੂੰ ਪੇਸ਼ ਕਰਾਂਗੇ।
ਉਹਦਾ ਕਿੰਨਾ ਰਿਮਾਂਡ ਹੈ?
ਇਹਦਾ ਰਿਮਾਂਡ ਕਿੰਨੇ ਦਿਨ ਦਾ ਮਿਲਿਆ? ਇੱਕ ਦਿਨ ਦਾ ਰਿਮਾਂਡ, ਪੁਲਿਸ ਰਿਮਾਂਡ ਮਿਲਿਆ।
ਪੁਲਿਸ ਰਿਮਾਂਡ ਹੈ ਜੀ। ਠੀਕ ਹੈ ਜੀ। ਸਰ, ਜਿਹੜਾ ਉਹ ਵੈਪਨ ਇਸਤੇਮਾਲ 'ਚ ਕੀਤਾ ਗਿਆ ਸੀ, ਆਮ ਦੇਖਿਆ ਸੀ, ਗੱਡੀ 'ਚ ਪਿਆ ਦਿਖ ਰਿਹਾ ਸੀਗਾ ਵੀਡੀਓ 'ਚ, ਉਹ ਤੁਹਾਡੇ ਜ਼ਬਤੀ ਕਰ ਲਈ ਜੀ?
ਹਾਂ, ਜੋ ਕੁਝ ਮਿਲਿਆ, ਜਿਹੜਾ ਗੱਡੀ 'ਚੋਂ ਵੈਪਨ ਮਿਲਿਆ, ਉਹ ਪੁਲਿਸ ਨੇ ਜਿਹੜਾ ਕਬਜ਼ਾ ਪੁਲਿਸ ਨੇ ਲੈ ਲਿਆ ਗਿਆ। ਇਹਦੀ ਪੜਤਾਲ ਵੀ ਜਿਹੜੀ ਅਸੀਂ ਡੂੰਘਾਈ ਨਾਲ ਕਰਾਂਗੇ।
ਠੀਕ ਹੈ। ਵੈਸੇ ਮਾਮਲਾ ਰੰਜਿਸ਼ ਕਿਆ ਹੋ ਸਕਦਾ ਜੀ ਇਹ ਕੋਈ?
ਇਹਨਾਂ ਦਾ ਆਪਸੀ ਜਿਹੜਾ ਹੁਣ ਤੱਕ ਜਿਹੜੀ ਗੱਲ ਸਾਡੇ ਸਾਹਮਣੇ ਆਈ ਹੈ, ਬਾਕੀ ਇਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਡਿਟੇਲ 'ਚ ਕਰਾਂਗੇ। ਹੁਣ ਤੱਕ ਜਿਹੜੀ ਸਾਡੇ ਗੱਲ ਇਹ ਸਾਹਮਣੇ ਆਈ ਹੈ, ਇਹਨਾਂ ਦਾ ਆਪਸੀ ਲੜਾਈ ਝਗੜੇ ਪਹਿਲਾਂ ਵੀ ਰਹਿੰਦੇ ਨੇ। ਇਹਨਾਂ ਦੀ ਆਪਸੀ ਰੰਜਿਸ਼ ਹੈ ਵੀ ਇਹ ਇਹਨੂੰ ਐ ਵੀ ਮੈਨੂੰ ਇਹਨੇ ਪਹਿਲਾਂ ਕੁੱਟਿਆ ਸੀ ਜਾਂ ਮੈਂ ਇਹ ਇਹ- ਇਸ ਇਸ ਵਜ੍ਹਾ ਕਰਕੇ ਇਹਨਾਂ ਨੇ ਅ, ਇੱਕ ਦੂਜੇ ਦੀ ਕੁੱਟਮਾਰ ਕੀਤੀ ਹੈ।
ਰੰਜਿਸ਼ ਦਾ ਜਿਹਨੂੰ ਬੇਸਿਕ ਆਧਾਰ ਕੋਈ ਨਹੀਂ ਆ।
ਬੇਸਿਕ ਆਧਾਰ ਵਾਹੀ ਲੜਾਈ ਝਗੜਾ, ਕੁੱਟਮਾਰ।
ਇਹਨਾਂ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਠੀਕ ਹੈ ਜੀ।
ਹਾਂ, ਮਾਮਲੇ ਦਰਜ ਨੇ ਇਹਦੇ 'ਤੇ।
ਇਹਨਾਂ ਚੋਂ ਕੰਨੂ ਦੇ ਮਾਮਲੇ ਪਹਿਲਾਂ ਦਰਜ ਹੈ।
ਜਿਹੜਾ ਕੰਨੂ ਹੈ, ਇਹਦੇ 'ਤੇ ਮਾਮਲੇ ਦਰਜ ਨੇ, ਮਾਮਲੇ ਦਰਜ ਨੇ। ਹਾਂਜੀ ਹਾਂਜੀ। ਬਾਕੀ ਅਸੀਂ ਅਜੇ ਤਾਂ ਪ੍ਰੀਲਿਮਿਨਰੀ ਹੈ, ਜੇ ਅਜੇ ਆਪਾਂ ਅਰੈਸਟ ਹੀ ਕੀਤੇ ਆ ਅਤੇ ਹੋਰ ਰਿਮਾਂਡ ਲਵਾਂਗੇ ਅਤੇ ਕਿਤੇ ਕਿ ਜਾਂ ਕੋਈ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਕਿਤੇ ਹੈ, ਉਹ ਸਾਰੀ ਡਿਟੇਲ ਜੇ ਕੋਈ ਸਾਡੇ ਕੋਲ ਆ- ਸਾਹਮਣੇ ਆਊਗੀ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਠੀਕ ਹੈ ਜੀ।